ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਇਸ ਰਿਪੋਰਟ ਦੇ ਵਿੱਚ ਗੱਲਬਾਤ ਕਰਾਂਗੇ ਅਕਾਲੀ ਦਲ ਦੇ ਬਾਰੇ। ਅਕਾਲੀ ਦਲ ਇੱਕ ਵਾਰ ਫਿਰ ਤੋਂ ਦੋ ਫਾੜ ਹੋ ਗਿਆ। ਇਹ ਪਹਿਲੀ ਮਰਤਬਾ ਨਹੀਂ ਹੈ, ਇਹ ਪਹਿਲੀ ਦਫਾ ਨਹੀਂ ਹੈ ਕਿ ਅਕਾਲੀ ਦਲ ਦੇ ਵਿੱਚ ਫੁੱਟ ਦਿਖਦੀ ਹੋਵੇ, ਪਰ ਇਹ ਫੁੱਟ ਪਿਛਲੀਆਂ ਫੁੱਟਾਂ ਦੇ ਨਾਲੋਂ ਥੋੜ੍ਹੀ ਜਿਹੀ ਵੱਖਰੀ ਹੈ। ਪਿਛਲੀਆਂ ਜਦੋਂ ਵੀ ਅਕਾਲੀ ਦਲ ਦੋ ਫਾੜ ਹੁੰਦਾ ਨਜ਼ਰ ਆਇਆ ਤਾਂ ਉਦੋਂ ਉਦੋਂ ਅਕਾਲੀ ਦਲ ਕਿਸੇ ਸਿਧਾਂਤਕ ਮਤਭੇਦ ਨੂੰ ਲੈ ਕੇ ਦੋ ਫਾੜ ਹੁੰਦਾ ਨਜ਼ਰ ਆਉਂਦਾ ਰਿਹਾ, ਪਰ ਇਸ ਵਾਰ ਇਹ ਜਿਹੜੀ ਫੁੱਟ ਹੈ, ਇਹ ਜਿਹੜੀ ਦੋ ਫਾੜ ਹੈ, ਇਹ ਜਿਹੜੀ ਧੜੇਬੰਦੀ ਹੈ, ਇਹ ਕਿਸੇ ਸਿਧਾਂਤ ਤੇ ਨਹੀਂ ਹੈ, ਬਲਕਿ ਚੌਧਰ ਦੀ ਲੜਾਈ ਹੈ। ਤੁਸੀਂ ਦੇਖ ਲਓ ਕਿ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਨੇ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ badal ਪਰਿਵਾਰ ਨੂੰ ਹਮਾਇਤ ਕਰਦਾ ਧੜਾ, ਉਹਦੇ 'ਚ ਜਦੋਂ ਬਾਹਰ ਆ ਰਹੇ ਸੀ ਉਹ ਕਹਿੰਦੇ ਸੀ ਕਿ ਜੀ ਇਹ ਤਾਂ ਸਾਰੇ ਲੋਕ ਉਹੀ ਨੇ ਜਿਨ੍ਹਾਂ ਨੇ ਚੌਧਰਾਂ ਮਾਣੀਆਂ ਨੇ ਤੇ ਜਿਨ੍ਹਾਂ ਦਾ ਹੁਣ ਵੀ ਕੁਝ ਨਹੀਂ ਵੱਟਿਆ ਜਾਣਾ। ਦੂਜੇ ਪਾਸੇ ਉਹ ਲੋਕ ਨੇ ਜਿਹੜੇ ਸੁਖਬੀਰ ਸਿੰਘ badal ਦੀ ਪ੍ਰਧਾਨਗੀ ਤੇ ਕਿੰਤੂ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਇਹ ਜਿਹੜਾ badal ਪਰਿਵਾਰ ਕੋਲੇ ਪ੍ਰਧਾਨਗੀ ਹੈ, ਇਹਨਾਂ ਨੂੰ ਛੱਡ ਦੇਣੀ ਚਾਹੀਦੀ ਹੈ। ਮਤਲਬ ਇੱਕ ਵੀ ਧੜਾ ਇਹ ਗੱਲ ਸੁਣਨ ਨੂੰ, ਇਹ ਗੱਲ ਮੰਨਣ ਨੂੰ ਤਿਆਰ ਨਹੀਂ ਹੈ, ਸਹਿਮਤ ਨਹੀਂ ਹੈ ਕਿ ਅਕਾਲੀ ਦਲ ਦਾ ਆ ਜਿਹੜਾ ਹਾਲ ਹੋਇਆ ਇਹਦੇ ਪਿੱਛੇ ਕਾਰਨ ਕੀ ਹੈ। ਅਸਲ ਦੇ ਵਿੱਚ ਇਹ ਲੜਾਈ ਜਿਹੜੀ ਹੈ ਚੌਧਰ ਦੀ ਬਰਕਰਾਰ ਰੱਖਣ ਦੀ ਹੈ, ਚਾਹੇ ਕੋਈ ਵੀ ਧੜਾ। ਜੇਕਰ ਇਹ ਅਕਾਲੀ ਦਲ ਨੂੰ ਵਾਕਈ ਦਿਲੋਂ ਪਿਆਰ ਕਰਦੇ ਹੁੰਦੇ ਤਾਂ ਪਹਿਲਾਂ ਇਹ ਵਿਚਾਰਿਆ ਜਾਂਦਾ ਕਿ ਅਕਾਲੀ ਦਲ ਦਾ ਇਹ ਹਾਲ ਸਿਆਸੀ ਤੌਰ ਤੇ ਹੋਇਆ ਕਿਉਂ ਹੈ। ਜਿਸ ਅਕਾਲੀ ਦਲ ਨੂੰ ਬਚਾਉਣ ਦੇ ਲਈ ਲੋਕ ਕੁਰਬਾਨੀਆਂ ਕਰਦੇ ਰਹੇ, ਅੱਜ ਉਸ ਅਕਾਲੀ ਦਲ ਨੂੰ ਕੋਈ ਵੋਟ ਵੀ ਨਹੀਂ ਪਾ ਰਿਹਾ, ਉਹਦੇ ਪਿੱਛੇ ਕਾਰਨ ਕੀ ਹੈ? ਔਰ ਕਾਰਨ ਖੰਗਾਲਣ ਦੀ ਬਜਾਏ ਸਿਧਾਂਤਕ ਜੋ ਪਹਿਰਾ ਦਿੱਤਾ ਜਾਣਾ ਚਾਹੀਦਾ ਸੀ ਐਥੀਕਲੀ, ਉਹਦੇ ਉੱਤੇ ਗੱਲ ਕਰਨ ਦੀ ਬਜਾਏ ਇਸ ਟਾਈਮ ਲੜਾਈ ਇਹ ਹੈ ਕਿ ਕਿਹਦਾ ਖੇਮਾ ਮਜ਼ਬੂਤ ਹੈ। ਖੇਮੇ ਮਜ਼ਬੂਤ ਕਰੀ ਚਲੋ, ਉਹਦੇ ਨਾਲ ਕੀ ਫਰਕ ਪੈਣਾ? ਕੋਈ ਬੰਦਾ ਕਹੂਗਾ ਮੇਰੇ ਨਾਲ ਇੰਨੇ ਬੰਦੇ ਆ, ਕੋਈ ਬੰਦਾ ਕਹੂਗਾ ਮੇਰੇ ਨਾਲ ਇੰਨੇ ਬੰਦੇ ਆ, ਪਰ ਕੀ ਤੁਹਾਨੂੰ ਲੋਕ ਵੋਟਾਂ 'ਚ ਵੀ ਉਹੀ ਤਵੱਜੋ ਦੇ ਰਹੇ ਆ? ਕੀ ਤੁਹਾਨੂੰ ਲੋਕ ਚੁਣ ਰਹੇ ਆ? ਇੱਕ ਸੀਟ ਬਚਾ ਲਈ ਠੀਕ ਹੈ, ਪਰ 10 ਦਸਾਂ ਦਾ ਵੀ ਤਾਂ ਹਿਸਾਬ ਦੇਣਾ ਪਊਗਾ ਨਾ, ਜਿਨ੍ਹਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨੇ। 10 ਸੀਟਾਂ, 10 ਸੀਟਾਂ ਤੇ ਜ਼ਮਾਨਤ ਜ਼ਬਤ ਹੋਣੀ ਖੇਤਰੀ ਪਾਰਟੀ ਦੀ ਕੋਈ ਛੋਟੀ ਗੱਲ ਨਹੀਂ ਹੈ, ਔਰ ਉਹ ਵੀ ਜਿਹੜੀ ਪੰਜਾਬ ਦੇ ਵਿੱਚ ਹੀ ਵਿਚਰ ਰਹੀ ਹੋਵੇ। ਸੋ ਇੱਕ ਤਾਂ ਪੰਥਕ ਈਡੀਅਮ, ਪੰਥਕ ਮੁਹਾਵਰਾ ਤੋਂ ਸੱਖਣਾ ਹੋ ਗਿਆ ਅਕਾਲੀ ਦਲ। ਦੂਜਾ ਇਹ ਕਿ ਨਿਰੰਕਾਰੀ ਕਾਂਡ ਤੋਂ ਲੈ ਕੇ, ਇਜ਼ਹਾਰ ਆਲਮ ਵਰਗਿਆਂ ਦੀਆਂ ਨਿਯੁਕਤੀਆਂ ਤੋਂ ਲੈ ਕੇ, ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਤੱਕ ਲੈ ਕੇ, ਜਿਹੜਾ ਡੇਰਾ ਸਿਰਸੇ ਵਾਲਾ ਸਾਧ ਹੈ ਉਹਨੂੰ ਮਾਫੀ ਦੇਣ ਤੋਂ ਲੈ ਕੇ, ਕਿੰਨੇ ਹੀ ਅਕਾਲੀ ਦਲ ਦੇ ਸਰਕਾਰਾਂ ਦੇ ਵਿੱਚ ਨਕੋਦਰ ਗੋਲੀ ਕਾਂਡ ਨੂੰ ਲੈ ਕੇ ਕਿੰਨੇ ਹੀ ਸਵਾਲ ਖੜ੍ਹੇ ਕੀਤੇ ਜਾ ਸਕਦੇ ਜਿਨ੍ਹਾਂ ਦਾ ਲੀਡਰਸ਼ਿਪ ਕੋਲੇ ਅੱਜ ਵੀ ਜਵਾਬ ਨਹੀਂ ਹੈ। ਬਹੁਤ ਲੋਕ ਪੱਖ ਪੂਰਦੇ ਨੇ ਕਿ Punjabi ਪਾਰਟੀ ਹੋਣੀ ਚਾਹੀਦੀ ਹੈ। ਅਸੀਂ ਕਦੋਂ ਕਹਿੰਦੇ ਕਿ ਅਕਾਲੀ ਦਲ Punjabi ਪਾਰਟੀ ਨਹੀਂ ਹੋਣਾ ਚਾਹੀਦਾ? ਅਸੀਂ ਕਹਿੰਦੇ ਕਿ ਅਕਾਲੀ ਦਲ Punjabi ਪਾਰਟੀ ਹੋਵੇ, ਪਰ ਸਿਧਾਂਤ ਤਾਂ ਨਾ ਛੱਡੇ ਨਾ। ਖੈਰ, ਆਪਾਂ ਇਹਨਾਂ ਦੋਨਾਂ ਚੀਜ਼ਾਂ ਦੇ ਵੱਲ ਵਧਦੇ। ਇੱਕ ਪਾਸੇ ਚੰਦੂ ਮਾਜਰਾ, ਜਗੀਰ kaur ਤੇ ਮਲੂਕਾ ਦਾ ਧੜਾ ਤੇ ਹੋਰ ਸਾਰੇ ਲੋਕ ਨੇ ਜਿਹੜੇ ਵਿਟਰੇ ਹੋਏ ਨੇ ਅਕਾਲੀ ਦਲ ਤੋਂ, ਸੁਖਬੀਰ badal ਦੀ ਪ੍ਰਧਾਨਗੀ ਤੋਂ ਅਸਤੀਫਾ ਮੰਗਦੇ ਨੇ। ਦੂਜੇ ਪਾਸੇ ਸੁਖਬੀਰ badal, ਉਹਨਾਂ ਦੇ ਨਾਲ ਕੁਝ ਹੋਰ ਲੋਕ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ, ਸੁਖਬੀਰ badal ਦੀ ਪ੍ਰਧਾਨਗੀ ਹੇਠ ਚੱਲੂਗਾ। ਪਰ ਸਵਾਲ ਇਸ ਟਾਈਮ ਪ੍ਰਧਾਨਗੀ ਨਾਲੋਂ ਵੀ ਇਹ ਵੱਡਾ ਹੋਣਾ ਚਾਹੀਦਾ ਹੈ ਕਿ ਅਕਾਲੀ ਦਲ ਬੇਸ਼ੱਕ Punjabi ਪਾਰਟੀ ਬਣੇ, ਬੇਸ਼ੱਕ ਕਿਸੇ ਵੀ ਪਾਰਟੀ ਕੋਈ ਵੀ ਤਰ੍ਹਾਂ ਦਾ ਰਾਹ ਅਖਤਿਆਰ ਕਰੇ, ਪਰ ਕੀ ਅਕਾਲੀ ਦਲ ਆਪਣੇ ਪੁਰਾਣੇ ਸਿਧਾਂਤ ਵੱਲ ਵਾਪਸੀ ਕਰੂਗਾ? ਕੀ ਪੁਰਾਣੇ ਅਸੂਲ ਦੇ ਵੱਲ ਵਾਪਸੀ ਕਰੂਗਾ? ਤੁਸੀਂ ਦੇਖੋ ਕਿ ਜਿਹੜਾ ਅਕਾਲੀ ਦਲ ਅੱਜ ਪਾਟੋ ਧਾੜ ਦਾ ਸ਼ਿਕਾਰ ਹੈ, ਅੱਜ ਐਮਰਜੈਂਸੀ ਨੂੰ 50 ਸਾਲ ਹੋ ਚੁੱਕੇ ਆ ਤੇ ਇਹ ਇੱਕ ਵਾਹਿਦ ਖੇਤਰੀ ਪਾਰਟੀ ਸੀ ਜਿਹਨੇ ਵੱਧ ਚੜ੍ਹ ਕੇ ਤਕਰੀਬਨ 50,000 ਦੇ ਕਰੀਬ ਗ੍ਰਿਫਤਾਰੀਆਂ ਦਿੱਤੀਆਂ। ਬੇਸ਼ੱਕ ਰਿਕਾਰਡ 40,000 ਕਹਿੰਦਾ, ਪਰ ਇਹ ਇਤਿਹਾਸ ਗਵਾਹ ਕਿ ਪ੍ਰੇਮ ਸਿੰਘ ਚੰਦੂਮਾਜਰਾ, ਪ੍ਰਕਾਸ਼ ਸਿੰਘ badal ਵਰਗੇ ਲੀਡਰਾਂ ਨੇ, ਲੌਂਗੋਵਾਲ ਵਰਗੇ ਲੀਡਰਾਂ ਨੇ ਉਦੋਂ ਗ੍ਰਿਫਤਾਰੀਆਂ ਦਿੱਤੀਆਂ ਤੇ ਡਟ ਕੇ ਅਕਾਲੀ ਦਲ ਨੇ ਐਮਰਜੈਂਸੀ ਦਾ ਵਿਰੋਧ ਕੀਤਾ। ਅੱਜ ਐਮਰਜੈਂਸੀ ਉੱਤੇ ਤਾਂ ਚਰਚਾ ਹੋ ਹੀ ਰਹੀ ਹੈ, ਪਰ ਕੀ ਅਕਾਲੀ ਦਲ ਦਾ ਉਹੀ ਵਜੂਦ ਹੈ? ਇਹ ਇੱਕ ਵੱਡਾ ਸਵਾਲ ਹੈ। ਖੈਰ, ਅਕਾਲੀ ਦਲ ਦੇ ਵਿੱਚ ਅਕਾਲੀ ਦਲ 14 ਦਸੰਬਰ 1920 ਨੂੰ ਹੋਂਦ ਦੇ ਵਿੱਚ ਆਇਆ ਸੀ। ਪਹਿਲੀ ਵਾਰ ਅਕਾਲੀ ਦਲ ਦੇ ਵਿੱਚ ਫੁੱਟ 1928 ਦੇ ਵਿੱਚ ਉਸ ਵੇਲੇ ਪਈ ਸੀ, ਉਦੋਂ ਟੁੱਟ ਭੱਜ ਦਾ ਸ਼ਿਕਾਰ ਹੋਇਆ ਸੀ ਜਦੋਂ ਜਵਾਹਰ ਲਾਲ ਨਹਿਰੂ ਦੀ ਇੱਕ ਰਿਪੋਰਟ ਨੂੰ ਲੈ ਕੇ ਅਕਾਲੀ ਦਲ ਦੇ ਵਿੱਚ ਵਿਚਾਰਾਂ ਦੀ ਲੜਾਈ ਦੇ ਕਰਕੇ ਬਾਬਾ ਖੜਕ ਸਿੰਘ, ਗਿਆਨੀ ਸ਼ੇਰ ਸਿੰਘ ਤੇ ਮੰਗਲ ਸਿੰਘ ਦੇ ਤਿੰਨ ਵੱਖ-ਵੱਖ ਧੜੇ ਬਣ ਗਏ ਸੀਗੇ। 1939 ਦੇ ਵਿੱਚ ਦੂਜੀ ਵਰਲਡ ਵਾਰ ਸਮੇਂ ਵੀ ਅਕਾਲੀ ਦਲ ਦੇ ਵਿੱਚ ਗਿਆਨੀ ਕਰਤਾਰ ਸਿੰਘ, ਊਧਮ ਸਿੰਘ ਨਾਗੋਕੇ ਦੀ ਲੀਡਰਸ਼ਿਪ ਹੇਠਾਂ ਅਕਾਲੀ ਦਲ ਦੇ ਦੋ ਵੱਖ-ਵੱਖ ਧੜੇ ਬਣੇ। ਇਸ ਤੋਂ ਇਲਾਵਾ ਕੁਇਟ ਇੰਡੀਆ ਮੂਵਮੈਂਟ ਦੇ ਵਿੱਚ ਹਿੱਸਾ ਲੈਣ ਦੇ ਮੁੱਦੇ ਤੇ ਅਕਾਲੀ ਦਲ ਦੇ ਵਿੱਚ ਪ੍ਰਤਾਪ ਸਿੰਘ ਕੈਰੋਂ ਤੇ ਮਾਸਟਰ ਤਾਰਾ ਸਿੰਘ ਦੀ ਅਗਵਾਈ ਦੇ ਵਿੱਚ ਦੋ ਧੜੇ ਬਣੇ ਸਨ। ਆਜ਼ਾਦੀ ਤੋਂ ਬਾਅਦ 1948 ਦੇ ਵਿੱਚ ਅਕਾਲੀ ਦਲ ਇਕਜੁੱਟ ਹੋ ਗਿਆ ਸੀ ਤੇ ਭਾਰਤੀ ਪੰਜਾਬ ਦੇ ਵਿੱਚ ਬਣੀ ਪਹਿਲੀ ਸਰਕਾਰ ਦੇ ਵਿੱਚ ਹਿੱਸੇਦਾਰ ਵੀ ਰਿਹਾ। ਕੁਝ ਸਮੇਂ ਦੇ ਵਿੱਚ ਹੀ ਕਾਂਗਰਸ ਤੇ ਅਕਾਲੀ ਦਲ ਦੇ ਵਿਚਕਾਰ ਵੱਖਰੇ ਸਿੱਖ ਸੂਬੇ ਦੀ ਮੰਗ ਨੂੰ ਲੈ ਕੇ ਮਤਭੇਦ ਸਾਹਮਣੇ ਆਏ ਤੇ ਅਕਾਲੀ ਦਲ ਇਸ ਸਰਕਾਰ ਤੋਂ ਬਾਹਰ ਹੋ ਗਿਆ। ਪੰਜਾਬ ਜਿਹੜਾ ਅੱਜ ਦਾ ਪੰਜਾਬ ਆ ਸਾਡਾ, 1966 ਦੇ ਵਿੱਚ, 1 ਨਵੰਬਰ 1966 ਦੇ ਵਿੱਚ ਸਾਹਮਣੇ ਆਉਂਦਾ ਹੈ। 1967 ਦੇ ਵਿੱਚ ਜਿਹੜੀਆਂ ਪਹਿਲੀਆਂ ਚੋਣਾਂ ਹੋਈਆਂ ਸੀਗੀਆਂ, ਇਹਨਾਂ ਚੋਣਾਂ ਦੇ ਵਿੱਚ ਅਕਾਲੀ ਦਲ ਸੰਤ ਦੂਜੀ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਉੱਭਰਿਆ ਸੀ। ਇਸ ਦੌਰਾਨ ਗੁਰਨਾਮ ਸਿੰਘ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਗੈਰ ਕਾਂਗਰਸੀ ਸਰਕਾਰ ਬਣੀ, ਪਰ ਛੇਤੀ ਹੀ ਅਕਾਲੀ ਦਲ ਦੋ ਵੱਖ-ਵੱਖ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਲਛਮਣ ਸਿੰਘ ਗਿੱਲ ਦੀ ਅਗਵਾਈ ਵਾਲੇ ਇੱਕ ਧੜੇ ਦੇ 17 ਵਿਧਾਇਕਾਂ ਨੇ ਬਗਾਵਤ ਕਰ ਦਿੱਤੀ ਅਤੇ ਕਾਂਗਰਸ ਦੇ ਸਮਰਥਨ ਦੇ ਨਾਲ ਘੱਟ ਗਿਣਤੀ ਦੇ ਵਿੱਚ ਘੱਟ ਬਹੁਮਤ ਦੇ ਨਾਲ ਸਰਕਾਰ ਬਣ ਗਈ। ਇਹ ਸਰਕਾਰ ਵੀ ਜ਼ਿਆਦਾ ਦੇਰ ਨਹੀਂ ਚੱਲੀ ਤੇ 1969 ਦੇ ਦੌਰਾਨ ਪੰਜਾਬ ਦੇ ਵਿੱਚ ਦੁਬਾਰਾ ਚੋਣਾਂ ਹੁੰਦੀਆਂ ਨੇ ਤੇ ਅਕਾਲੀ ਦਲ ਸੰਤ ਤੇ ਅਕਾਲੀ ਦਲ ਮਾਸਟਰ ਇਕਜੁੱਟ ਹੁੰਦੇ ਨੇ, ਪਰ 1980 ਦੇ ਵਿੱਚ ਹੋਈਆਂ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਅਕਾਲੀ ਦਲ ਇੱਕ ਵਾਰ ਫਿਰ ਤੋਂ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਤਿੰਨ ਹਿੱਸੇ ਕਿਹੜੇ ਨੇ? ਅਕਾਲੀ ਦਲ ਦੇ ਜਗਦੇਵ ਸਿੰਘ ਤਲਵੰਡੀ, ਹਰਚਰਨ ਸਿੰਘ ਲੌਂਗੋਵਾਲ ਅਤੇ ਭਗਵੰਤ ਸਿੰਘ ਦਾਨੇਵਾਲੀਆ ਦੇ ਵੱਖ-ਵੱਖ ਧੜੇ ਬਣ ਗਏ। ਇਸ ਤੋਂ ਬਾਅਦ ਅਕਾਲੀ ਦਲ ਤਲਵੰਡੀ ਤੇ ਅਕਾਲੀ ਦਲ ਲੌਂਗੋਵਾਲ ਨੇ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਅਗਵਾਈ ਦੇ ਵਿੱਚ ਇਕਜੁੱਟ ਹੋਣ ਦਾ ਫੈਸਲਾ ਕੀਤਾ। 1985 ਦੇ ਵਿੱਚ ਅਕਾਲੀ ਦਲ ਲੌਂਗੋਵਾਲ ਦੀ ਪੰਜਾਬ ਦੀਆਂ ਚੋਣਾਂ ਦੇ ਵਿੱਚ ਜਿੱਤ ਹੋਈ ਤੇ 19 ਸਤੰਬਰ 1985 ਨੂੰ ਸੁਰਜੀਤ ਸਿੰਘ ਬਰਨਾਲਾ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣੀ, ਪਰ 1986 ਦੇ ਵਿੱਚ ਪ੍ਰਕਾਸ਼ ਸਿੰਘ badal ਦੇ ਧੜੇ ਦੇ 27 ਵਿਧਾਇਕ ਅਕਾਲੀ ਦਲ ਤੋਂ ਵੱਖਰੇ ਹੋ ਗਏ। 1999 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਲੌਂਗੋਵਾਲ, ਅਕਾਲੀ ਦਲ ਤਲਵੰਡੀ ਤੇ ਅਕਾਲੀ ਦਲ ਮਾਨ ਦੇ ਵੱਖ-ਵੱਖ ਤਿੰਨ ਧੜੇ ਸੀਗੇ। ਇਹਨਾਂ ਚੋਣਾਂ ਦੇ ਦੌਰਾਨ ਅਕਾਲੀ ਦਲ ਮਾਨ ਜਿਹੜਾ ਉਹ ਅਸਲੀ ਅਕਾਲੀ ਦਲ ਦੇ ਤੌਰ ਤੇ ਉੱਭਰਿਆ ਸੀ, ਪਰ ਜ਼ਿਆਦਾ ਦੇਰ ਤੱਕ ਮਜ਼ਬੂਤ ਨਾ ਰਹਿ ਸਕਿਆ। ਪ੍ਰਕਾਸ਼ ਸਿੰਘ badal ਇਸ ਤੋਂ ਬਾਅਦ ਕੀ ਕਰਦੇ ਨੇ ਤੇ ਬਾਬਾ ਜੋਗਿੰਦਰ ਸਿੰਘ ਉਹਨਾਂ ਨੇ ਅਕਾਲੀ ਦਲ ਮਾਨ ਨੂੰ ਛੱਡ ਕੇ ਦੋ ਨਵੇਂ ਅਕਾਲੀ ਦਲ ਬਣਾ ਲਏ। ਇਸ ਤੋਂ ਬਾਅਦ ਅਕਾਲੀ ਦਲ badal ਦੇ ਵਿੱਚ ਵੀ ਵਿਦਰੋਹ ਹੁੰਦਾ ਤੇ ਅਕਾਲੀ ਦਲ ਪੰਥਕ ਨਾਮ ਦੀ ਇੱਕ ਨਵੀਂ ਪਾਰਟੀ ਬਣੀ। ਪਰ 1992 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਸੀਗੀਆਂ, ਇਸੇ ਦੌਰਾਨ ਅਕਾਲੀ ਦਲ ਪੰਥਕ ਤੇ ਅਕਾਲੀ ਦਲ ਲੌਂਗੋਵਾਲ ਨੇ ਆਪਸ ਦੇ ਵਿੱਚ ਸਮਝੌਤਾ ਕਰ ਲਿਆ। ਉਸ ਤੋਂ ਬਾਅਦ ਪ੍ਰਕਾਸ਼ ਸਿੰਘ badal ਦੀ ਅਗਵਾਈ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਦੀ 1997 ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਨਾਲ ਇੱਕ ਬਹੁਤ ਵੱਡੇ ਬਹੁਮਤ ਦੇ ਨਾਲ ਇਹ ਆਉਂਦੇ ਨੇ ਤੇ ਪੰਜਾਬ ਦੀ ਸੱਤਾ ਦੇ ਵਿੱਚ, ਤੇ ਪ੍ਰਕਾਸ਼ ਸਿੰਘ badal ਤੇ ਗੁਰਚਰਨ ਸਿੰਘ ਟੌਹੜਾ ਦੇ ਵਿਚਾਲੇ ਉਦੋਂ ਵੀ ਜੰਗ ਚੱਲਦੀ ਰਹੀ ਤੇ ਗੁਰਚਰਨ ਸਿੰਘ ਟੌਹੜਾ ਨੇ ਸਰਬ ਹਿੰਦ ਅਕਾਲੀ ਦਲ ਦੇ ਨਾਂ ਤੇ ਇੱਕ ਵੱਖਰੀ ਪਾਰਟੀ ਬਣਾਈ। ਇਹਦਾ ਅਕਾਲੀ ਦਲ ਨੂੰ 99 ਤੇ 2002 ਦੀਆਂ ਚੋਣਾਂ ਦੇ ਵਿੱਚ ਨੁਕਸਾਨ ਹੋਇਆ। 2014 ਦੀਆਂ 4 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰ ਫਿਰ ਅਕਾਲੀ ਦਲ ਇਕਜੁੱਟ ਹੋਇਆ ਅਤੇ ਪੰਜਾਬ ਦੇ ਵਿੱਚ ਵੱਡੀ ਜਿੱਤ ਹਾਸਲ ਕੀਤੀ। 2007 ਤੇ 12 ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਵੀ ਅਕਾਲੀ ਦਲ ਜੇਤੂ ਰਿਹਾ ਤੇ ਭਾਜਪਾ ਦੇ ਨਾਲ ਮਿਲ ਕੇ ਸਰਕਾਰ ਬਣਾਉਂਦਾ ਰਿਹਾ। ਇਸ ਤਰ੍ਹਾਂ ਤੁਸੀਂ ਦੇਖੋ ਕਿ ਕਿੰਨੀ ਵਾਰ ਅਕਾਲੀ ਦਲ ਦੀ ਟੁੱਟ ਭੱਜ ਹੁੰਦੀ ਹੈ। ਅਕਾਲੀ ਦਲ 1920 ਦੇ ਵਿੱਚ ਹੋਂਦ ਦੇ ਵਿੱਚ ਆਉਂਦਾ, 28 ਦੇ ਵਿੱਚ ਟੁੱਟ ਜਾਂਦਾ, ਇਸ ਤੋਂ ਬਾਅਦ 1939 ਦੇ ਵਿੱਚ ਟੁੱਟ ਜਾਂਦਾ, ਫਿਰ ਕੁਇਟ ਇੰਡੀਆ ਮੂਵਮੈਂਟ ਵੇਲੇ ਅਕਾਲੀ ਦਲ ਟੁੱਟ ਜਾਂਦਾ, ਫਿਰ 1948 ਦੇ ਵਿੱਚ ਕਾਂਗਰਸ ਤੋਂ ਸਮਰਥਨ ਵਾਪਸ ਲੈ ਲੈਂਦਾ, ਸਰਕਾਰ ਟੁੱਟ ਜਾਂਦੀ ਹੈ। ਫਿਰ 1966 67 ਦੀਆਂ ਚੋਣਾਂ ਦੇ ਵਿੱਚ ਆਪ ਟੁੱਟ ਭੱਜ ਦੇਖਦੇ ਹਾਂ, 1969, 1980, 1985, 1985 ਤੋਂ ਬਾਅਦ 1999, 1999 ਦੇ ਵਿੱਚ, 1992 ਦੇ ਵਿੱਚ ਆਪਾਂ ਦੇਖਦੇ ਹਾਂ 99 ਤੇ 2000 ਦੀਆਂ ਚੋਣਾਂ ਦੇ ਵਿੱਚ ਨੁਕਸਾਨ ਤੋਂ ਬਾਅਦ ਅਕਾਲੀ ਦਲ ਟੁੱਟਿਆ ਹੋਇਆ। ਅਕਾਲੀ ਦਲ ਸਰਬ ਹਿੰਦ ਅਕਾਲੀ ਦਲ ਦਾ ਜਿਹੜਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਸੀਗਾ, ਉਹਨਾਂ ਤੋਂ ਬਾਅਦ ਫਿਰ ਇੱਕ ਵਾਰੀ ਅਕਾਲੀ ਦਲ ਇਕੱਠਾ ਕਰ ਲਿਆ ਜਾਂਦਾ, ਦੋਨੇ ਇਕੱਠੇ ਹੋ ਜਾਂਦੇ ਨੇ ਦੋ ਧੜੇ। ਸੋ ਹੁਣ ਤੱਕ ਤਾਂ ਜਿਹੜੇ ਮਤਭੇਦ ਸੀਗੇ ਉਹ ਵਿਚਾਰਕ ਸੀਗੇ, ਸਿਧਾਂਤਕ ਸੀਗੇ, ਪਰ ਹੁਣ ਜਿਹੜਾ ਵੱਡਾ ਮਸਲਾ ਹੈ ਉਹ ਇਹ ਹੈ ਕਿ ਇੱਕ ਗਰੁੱਪ ਚਾਹੁੰਦਾ ਹੈ ਕਿ ਸੁਖਬੀਰ ਸਿੰਘ badal ਨੂੰ ਹੁਣ ਅਕਾਲੀ ਦਲ ਦੀ ਅਗਵਾਈ ਤੋਂ ਪਾਸੇ ਹੋ ਜਾਣਾ ਚਾਹੀਦਾ ਹੈ, ਚੋਣਾਂ ਦੇ ਵਿੱਚ ਜਿਹੜੀ ਨਮੋਸ਼ੀਜਨਕ ਹਾਰ ਹੋਈ ਹੈ। ਦੂਜੇ ਪਾਸੇ ਉਹ ਧੜਾ ਜਿਹੜਾ ਸੁਖਬੀਰ ਸਿੰਘ badal ਦੀ ਪ੍ਰਧਾਨਗੀ ਦੀ ਹਮਾਇਤ ਕਰਦਾ। ਹੁਣ ਇਹਨਾਂ ਦੋਨਾਂ ਧੜਿਆਂ ਦਾ ਜ਼ੋਰ ਇੱਕ ਦੂਜੇ ਨੂੰ ਨਿੰਦਣ ਤੇ, ਇੱਕ ਦੂਜੇ ਨੂੰ ਭੰਡਣ ਤੇ, ਇੱਕ ਦੂਜੇ ਦੀ ਕਿਰਦਾਰਕੁਸ਼ੀ ਕਰਨ ਤੇ। ਇਹਨਾਂ ਦੇ ਵਿੱਚੋਂ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ ਡੈਮੋਕ੍ਰੈਟਿਕ ਬਣਾ ਕੇ ਦੇਖ ਚੁੱਕੇ ਆ, ਇਹਨਾਂ ਦੇ ਵਿੱਚੋਂ ਰਤਨ ਸਿੰਘ ਅਜਨਾਲਾ ਜਾਂ ਬ੍ਰਹਮਪੁਰਾ ਉਹ ਵੀ ਸਾਰਾ ਕੁਝ ਕਰਕੇ ਵੇਖ ਚੁੱਕੇ ਆ, ਵੱਖਰੀ ਪਾਰਟੀ ਜਾਂ ਵੱਖਰਾ ਧੜਾ ਬਣਾ ਕੇ ਵੇਖ ਚੁੱਕੇ ਆ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ। ਮੁੱਕਦੀ ਗੱਲ ਇਹ ਹੈ ਕਿ ਜਿੰਨੇ ਮਰਜ਼ੀ ਲੀਡਰ ਲੜੀ ਜਾਣ, ਜੋ ਮਰਜ਼ੀ ਹੋਵੇ, ਅਕਾਲੀ ਦਲ ਦੀ ਖੇਤਰੀ ਪਾਰਟੀ ਵਜੋਂ ਇੱਕ ਜਿਹੜੀ ਹੋਂਦ ਹੈ ਉਹ ਹੋਂਦ ਵੀ ਰਹਿਣੀ ਚਾਹੀਦੀ ਹੈ ਤੇ ਅਕਾਲੀ ਦਲ ਪੰਜਾਬ ਦੇ ਲਈ ਜਾਂ ਖੇਤਰੀ ਪਾਰਟੀਆਂ ਦੇ ਲਿਹਾਜ਼ ਦੇ ਨਾਲ ਫੈਡਰਲਿਜ਼ਮ ਦੇ ਵਿੱਚ ਅਕਾਲੀ ਦਲ ਦੀ ਅਹਿਮੀਅਤ ਬਹੁਤ ਹੈ, ਬਸ਼ਰਤੇ ਅਕਾਲੀ ਦਲ ਪੰਜਾਬ ਦੇ ਹਿੱਤਾਂ ਨੂੰ ਪਰਨਾਇਆ ਹੋਵੇ। ਬਸ਼ਰਤੇ ਅਕਾਲੀ ਦਲ ਬੇਸ਼ੱਕ Punjabi ਪਾਰਟੀ ਦੇ ਤੌਰ ਤੇ ਅੱਗੇ ਵਧੇ, ਪਰ ਉਹ ਪੰਜਾਬ ਦੇ ਹਿੱਤਾਂ ਨੂੰ ਪਛਾੜ ਕੇ, ਇਹ ਨਹੀਂਗਾ ਕਿ ਇੱਕ ਪਾਸੇ ਉਹ ਕਹੀ ਜਾਵੇ ਕਿ ਅਸੀਂ ਫੈਡਰਲਿਜ਼ਮ ਦੀ ਲੜਾਈ ਲੜਾਂਗੇ, ਦੂਜੇ ਪਾਸੇ ਜਦੋਂ GST ਦਾ ਮਸਲਾ ਆਵੇ, ਜਦੋਂ ਅਖੰਡ ਭਾਰਤ ਦੀ ਗੱਲ ਆਵੇ, ਧਾਰਾ 370 ਤੋੜਨ ਦੀ ਗੱਲ ਆਵੇ, ਉਦੋਂ ਅਕਾਲੀ ਦਲ ਸੈਂਟਰ ਦੇ ਜਿਹੜਾ ਨੈਰੇਟਿਵ ਆ ਉਹਦੇ ਵੱਲ ਭੁਗਤ ਜਾਵੇ। ਸੋ ਇਹ ਇਸ ਤਰ੍ਹਾਂ ਦੇ ਦੋਗਲੇ ਪੈਮਾਨਿਆਂ ਤੇ ਚੱਲ ਕੇ ਕਿ ਇੱਕ ਪਾਸੇ ਪਖੰਡੀਆਂ ਨੂੰ ਨਿੰਦੀ ਜਾਣਾ, ਦੂਜੇ ਪਾਸੇ ਪਖੰਡੀਆਂ ਦੇ ਨਾਲ ਯਾਰੀਆਂ ਪਾ ਕੇ ਵੋਟਾਂ ਲੈਣੀਆਂ। ਸੋ ਇਸ ਤਰ੍ਹਾਂ ਜਦੋਂ ਚੱਲਿਆ ਜਾਊਗਾ ਤਾਂ ਫਿਰ ਉਹ ਜਿਹੜੀ ਇਸ ਤਰ੍ਹਾਂ ਦੀ ਦੋਗਲੇ ਜਿਹੜੀ ਸਿਧਾਂਤਾਂ ਵਾਲੀ ਪਾਰਟੀ ਆ ਉਹ ਪੰਜਾਬੀਅਤ ਦੇ ਕਿਰਦਾਰ ਦੀ ਤਰਜਮਾਨੀ ਨਹੀਂ ਕਰ ਸਕਦੀ। Punjabi ਹਮੇਸ਼ਾ ਉਹਦੇ ਨਾਲ ਖੜਦੇ ਨੇ ਜਿਹੜਾ ਵੈਰੀ ਨੂੰ ਲਲਕਾਰਦਾ, ਦੁਸ਼ਮਣ ਨੂੰ ਲਲਕਾਰਦਾ ਤੇ ਨੰਗੇ ਧੜ ਆ ਕੇ ਮੈਦਾਨ ਦੇ ਵਿੱਚ ਲੜਦਾ ਹੈ। Punjabi ਕਦੇ ਵੀ ਡਿਪਲੋਮੈਟਿਕ ਬੰਦੇ ਨੂੰ ਪਸੰਦ ਨਹੀਂ ਕਰਦੇ। ਇਹ ਸਦੀਆਂ ਤੋਂ ਪੰਜਾਬੀਅਤ ਦਾ ਇੱਕ ਕਿਰਦਾਰ ਦਾ ਹਿੱਸਾ ਰਿਹਾ। ਸੋ ਇਸ ਵੇਲੇ ਅਕਾਲੀ ਦਲ ਦੇ ਲਈ ਬਜਾਏ ਇਸ ਦੇ ਕਿ ਇੱਕ ਦੂਜੇ ਦੀ ਕਿਰਦਾਰ ਕੁਸ਼ੀ ਕਿਵੇਂ ਕਰਨੀ ਹੈ, ਇਹ ਵਿਚਾਰਨ ਦਾ ਵੇਲਾ ਹੈ ਕਿ ਕਿਵੇਂ ਮੁੜ ਤੋਂ ਸੁਰਜੀਤ ਕੀਤਾ ਜਾਵੇ ਅਕਾਲੀ ਦਲ ਨੂੰ। ਤੇ ਜ਼ਰੂਰੀ ਨਹੀਂਗਾ ਕਿ ਅਕਾਲੀ ਦਲ ਇੱਕ ਪਰਿਵਾਰ ਦੀ ਜਗੀਰ ਬਣ ਕੇ ਹੀ ਅੱਗੇ ਵੱਧ ਸਕਦਾ ਹੈ। ਅਕਾਲੀ ਦਲ ਟੁੱਟਿਆ ਵੀ ਹੈ, ਅਕਾਲੀ ਦਲ ਜੇਲ੍ਹਾਂ 'ਚ ਵੀ ਗਿਆ, ਅਕਾਲੀ ਦਲ ਡਿੱਗਿਆ ਵੀ ਹੈ, ਪਰ ਅਕਾਲੀ ਦਲ ਉਦੋਂ ਉਦੋਂ ਮੁੜ ਸੁਰਜੀਤ ਹੋਇਆ ਜਦੋਂ ਜਦੋਂ ਉਹਨੇ ਪੰਥ ਦੇ ਮਸਲਿਆਂ ਵੱਲ ਨੂੰ, ਪੰਜਾਬ ਦੇ ਮਸਲਿਆਂ ਵੱਲ ਨੂੰ ਮੂੰਹ ਕੀਤਾ ਤੇ ਉਸ ਤੋਂ ਬਾਅਦ ਪੰਜਾਬੀਆਂ ਨੇ ਉਸ ਅਕਾਲੀ ਦਲ ਨੂੰ ਹੱਥਾਂ ਤੇ ਚੁੱਕ ਲਿਆ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।